ਜਾਣੇ ਗੁਰੂ ਬਾਝੁ ਤੇ ਸਭ ਨ ਜਾਣੇ ਤੇ ਗੁਰ ਸੰਸਾਰ ਭਰਮ ਸੰਸਾਰ ਚਰਨ ਜਨ ਗੁਰ ਪਾਤੇ ਸੁਜਨ ਜਗਤ ਜਿਨ੍ਹਾਂ ਨੂੰ ਸਭ ਬੋਲਾ ਬਾਣੀ। ਕਹੈ ਨਾਨਕ ਜਿਸਨੋ ਅੰਗ ਨਾਲ ਲਖ ਜਾਤ ਨ ਜਾਣੀ, ਮਾਤਾ ਕੇ ਉਦਰ ਪਾਲ ਕਰੇ ਸੋ ਕਉ ਨ ਵਿਸਾਰੀਐ। ਮਨੋ ਕਿਉ ਵਿਸਾਰੀਐ ਵਿਧਾਤਾ ਜਿ ਮਾਰ ਪਹੁੰਚਾਉ ਸੋ ਕੋ ਬੋਲ ਸਚ ਜਿਸਨੋ ਆਪਣੇ ਦੇ ਆਪੇ ਆਪੇ ਦੇ ਆਪੇ ਲਾ ਗੁਰੂ ਸਰਣ ਸਮਾਰੀਐ। ਕਹੈ ਨਾਨਕ ਵਿਧਾਤਾ ਸੋ ਕਉ ਨ ਵਿਸਾਰੇ, ਜੈਸੀ ਗੁਰੂ ਮਾਇਆ ਤੈਸੀ ਬਾਹਰ ਮਾਇਆ। ਮਾਇਆ ਅਗਨ ਸਭ ਏਕੋ ਜੀ। ਕਰਤਾ ਕੈ ਰਚਾਇਆ ਜਾਤੀ ਭਾਂਤ ਜਿਮੈ ਪ੍ਰਵਾਨ ਭਲਾ ਕਬੱਲਾ ਸਤਿਗੁਰ ਜੇ ਮਿਲੈ ਤਿਸ ਨਾਲ ਸਦਾ ਵਿੱਚ ਆਵ ਜਾਏ। ਜਿਸ ਕਾ ਜੀਉ ਤਿਸ ਨਦਰਾ ਵਸੈ ਮਨ ਰੱਬ ਮੁਰਗਾ ਭਾਤ ਵਿੱਚ ਨਾਨਕਾ ਜਿਨਾ ਪੱਲਾ ਪਾਏ। ਹਰ ਰਸ ਦੇਵੀ ਮਨ ਕਿਆ ਰਸ ਮਿਲ ਕਿਆ ਸਤ ਵਿੱਚ ਰਾਮ ਜਾਣੇ ਹਰ ਰਸ ਵਿੱਚ ਪੁੱਛਿ ਨਾਨਕ ਬਿਹਾਰੀ। ਰਸ ਰਾਜ ਕਰੇ ਪਿਆਸ ਨ ਜਾਏ। ਪਿਆਸ ਨ ਜਾਉ ਕੁੱਤਾ ਨੀਚੇ ਰਸ ਨਾ ਪਾਏ ਹਰ ਪਾਏ ਭਲਾ ਕੇ ਸਤੁ ਪ੍ਰਸੰਨ ਲਾਗੇ ਆਏ। ਇਹੋ ਕਰਮੀ ਪਾਈਐ ਗੁਰ ਮਿਲੈ ਵਿਸਾਏ, ਕਹਾ ਨਾਨਕ ਕੋ ਰਾਮ ਸੋ ਸਜੇ ਬਸਾ ਮਨਾਏ। ਏ ਦਰਿਆ ਮੇਰਿਆ ਤੁਮ ਜੋਰ ਰਖੀ ਤਾਂ ਜਗ ਮਾਇਆ, ਜੋਰ ਰਖੀ ਤੋ ਤਾਂ ਜਗ ਮਾਇਆ। ਹਰ ਆਪੇ ਮਾਤਾ ਪਿਤਾ ਜਿਨ ਜੀਉ ਪਾਇ ਜਗ ਖਾਇਆ, ਗੁਰ ਚਰਨ ਲਾਗੇ ਸੁਪਨ ਆਪਣਾ ਕਰ ਜਾਪੇ। ਅਨੰਤ ਬਾਣੀ ਗੁਰ ਸ਼ਬਦ ਜਾਣੇ ਹਰ ਨਾਮ ਰਸ ਭੋਗ ਕਰਨਾ ਬ੍ਰਹਮ ਮਿਲੈ ਤਨ ਕਰ ਜੋ ਸਰੀਰਾ ਮੇਰਾ ਜਗ ਮਾਇਆ ਕਾ ਕਰਮ ਕਮਾਇਆ। ਕੈ ਕਰਮ ਕਮਾ ਤੁ ਬਿਨਾ ਜਾਤੀ ਜਗ ਮਾਇਆ, ਜਿਨ ਤੇ ਰਚਿਆ ਰਚਿਆ ਸੋ ਮਨ ਤਾ ਗੁਰ ਪ੍ਰਸਾਦਿ ਅਨੁਸਾਰ ਪੂਰਬ ਲਿਖਿਆ ਪਾਇਆ। ਕਹੈ ਨਾਨਕ ਸਰੀਰ ਪ੍ਰਵਾਨ ਹੋਆ ਜੇ ਸਤਿਗੁਰ ਸੰਗ ਚਲਾਏ, ਮਿੱਤਰੋ ਮੇਰਾ ਤੁਮ ਜੋ ਧਰੀ ਹਰ ਬਨੰਦ ਕੰਤ ਨਾਲ ਸਰਬ ਪਵਿੱਤਰ ਹੋ ਸਾਚਾ ਸੁਨੋ ਕਾ ਜੁਗ ਪੰਦ ਲਕਾ ਬਾਜਾ ਪਨ ਬਜਾਇਆ। ਬਜਾਇਆ ਬਾਜਾ ਪੌਣ ਨੌ ਦੁਆਰ ਪਰਮ ਕੀ ਰਸਾ ਗੋਤਰ ਖਾਇਆ, ਗੁਰਦੁਆਰਾ ਭਾਣੇ ਤਨਾ ਸੋ ਦੁਆਰ ਦਿਖਾਇਆ। ਤੈ ਨੇਕ ਰੂਪ ਨਾਉ ਨਾਉ ਦੇ ਤਿਸ ਆਪਣਾ ਜਾਈ ਪਾਇਆ, ਕਹ ਨਾਨਕ ਪਿਆਰਾ ਜੁਗ ਪੰਦ ਲਕਾ ਬਾਜਾ ਪਨ ਬਜਾਇਆ। ਇਹੋ ਸਾਚਾ ਸੋਹਿਲਾ ਸੱਚ ਕਰ ਗਾਵੋ, ਗਾਵੋ ਤਾ ਸੋਹਿਲਾ ਤਾ ਸਾਚਾ ਜਿਤਾ ਸਦਾ ਸਦਾ ਧਿਆਵੇ। ਸੱਚੋ ਧਿਆਉ ਜਪ ਗੁਰੂ ਜਿਨਾ ਬੁਝਾਵੇ, ਸੱਚ ਸਭਨਾ ਕਾ ਸਾਧਨਾ ਜੇ ਵਸ ਸੋ ਨ ਭਾਵੇ।
ਸਿਉ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ। ਨਿਮਕਾ ਤੁਮਹਿ ਕਿਰਪਾਲ, ਹਮ ਬਾਲਕ ਤੁਮਰੇ। ਤੁਮ ਲਾਗੇ ਠਾਕੁਰ ਪ੍ਰਤਿਪਾਲਕ, ਨਾਹਿ ਕਾ ਸੁਣ ਹਮਾਰੇ। ਨਿਮਕਾ ਨਿਮਕਾ ਤੁਮਹਿ ਕਿਰਪਾਲ, ਹਮ ਬਾਲਕ ਤੁਮਰੇ ਜੀਵਾ ਏਕਾ ਕਵਣ ਗੁਣ ਕਹੀਐ। ਬੇਸੁਮਾਰ ਬਿਆਮੀ, ਤੇਰੋ ਅੰਤ ਨਾ ਕਿਨਹੀ ਕੇ ਲਈਐ। ਰਹਾਉ। ਕੋਟ ਅਪਰਾਧ ਹਮਾਰੇ ਖੰਡੋ, ਅਲਖ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤਿ ਤੋਰੀ, ਤੂੰ ਆਪਣ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੇਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਜੀਵਾ ਏਕ ਕਵਣ ਗੁਣ ਕਹੀਐ। ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਈਐ। ਰਹਾਉ। ਕੋਟ ਅਪਰਾਧ ਹਮਾਰੇ ਖੰਡੋ, ਅਲਖ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤਿ ਤੋਰੀ, ਤੂੰ ਆਪਣ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੇਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ